ਵਿਸ਼ਵ ਭਰ ਦੇ ਵਿੱਚ ਭਾਰਤੀ ਮੂਲ ਦੀ ਮਹਿਲਾ ਨੇ ਜਿੱਥੇ ਇੱਕ ਪਾਸੇ ਪੂਰੇ ਵਿਸ਼ਵ ਦਾ ਨਾਮ ਰੋਸ਼ਨ ਕੀਤਾ ਹੈ ਤੇ ਅੰਤਰਿਕਸ਼ ਦੇ ਵਿੱਚੋਂ ਧਰਤੀ ਤੇ ਪਹੁੰਚ ਚੁੱਕੇ ਨੇ, ਤੇ ਉੱਥੇ ਹੀ ਦੂਜੇ ਪਾਸੇ ਅਮੀਰਾਂ ਦੀ ਲਿਸਟ ਵਿੱਚ ਆਪਣਾ ਨਾਮ ਬਣਾਉਣ ਵਾਲੇ ਵਾਰਨ ਬਫੇ ਦੇ ਵੱਲੋਂ ਅਮੀਰਾਂ ਦੀ ਲਿਸਟ ਵਿੱਚ ਸਿਕਸਰ ਮਾਰਿਆ ਹੈ। ਹਾਲਾਂਕਿ ਅਮਰੀਕਾ ਦੇ ਵੱਲੋਂ ਟੈਰਿਫ ਨੀਤੀ ਜਿਹੜੀ ਅਪਣਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਯੂ ਐਸ ਏ ਸਮੇਤ ਕਈ ਮੁਲਕਾਂ ਦੀ ਮੰਦੀ ਵਿੱਚ ਜਾਣ ਦੀ ਆਸ਼ੰਕਾ ਜਤਾਈ ਜਾ ਰਹੀ ਸੀ, ਪਰ ਅਜਿਹੀ ਸਥਿਤੀ ਦੇ ਵਿੱਚ ਵਾਰਨ ਬਫੇ ਨੇ ਬਿਲ ਗੇਟਸ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਤੇ ਗੱਲ ਕਰਾਂਗੇ ਉਸ ਤੋਂ ਬਾਅਦ ਸੂਬੇ ਦੀ ਕਿ ਜਿਹੜੇ ਧਰਨੇ ਨੂੰ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ ਸੀਗਾ ਤੇਰਾਂ ਚੌਦਾਂ ਮਹੀਨਿਆਂ ਤੋਂ, ਤੇ ਕੇਂਦਰ ਸਰਕਾਰ ਦੇ ਵੱਲੋਂ ਚੁਕਾਉਣਾ ਮੁਸ਼ਕਿਲ ਹੋ ਰਿਹਾ ਸੀਗਾ। ਹਰ ਵਾਰ ਮੀਟਿੰਗਾਂ ਦਿੱਤੀਆਂ ਜਾ ਰਹੀ ਸੀ, ਮੀਟਿੰਗਾਂ ਬੇਸਿੱਟਾ ਰਹੀਆਂ ਸੀ। ਹਾਲਾਂਕਿ ਹੁਣ ਦੀ ਵੀ ਮੀਟਿੰਗ ਜਿਹੜੀ ਬੇਸਿੱਟਾ ਰਹੀ ਹੈ, ਪਰ ਪੰਜਾਬ ਸਰਕਾਰ ਦੇ ਵੱਲੋਂ ਚੁਟਕੀਆਂ ਦੇ ਵਿੱਚ ਧਰਨਾ ਚੁਕਵਾ ਦਿੱਤਾ ਗਿਆ। ਤੇ ਇੰਨਾ ਆਸਾਨ ਹੋਇਆ ਕਿਵੇਂ ਕਿ ਧਰਨਾ ਚੁਕਵਾਇਆ ਗਿਆ? ਹਾਲਾਂਕਿ ਠੀਕ ਹੈ, ਬਲ ਸ਼ਕਤੀ ਦਾ ਉਪਯੋਗ ਜ਼ਰੂਰ ਕੀਤਾ ਗਿਆ ਸੀਗਾ, ਰੋਸ਼ ਵੀ ਦੇਖਣ ਨੂੰ ਮਿਲ ਰਿਹਾ। ਪਹਿਲਾਂ ਕਿਸਾਨਾਂ ਦੇ ਵਿਚਕਾਰ ਸਿਰਫ ਕੇਂਦਰ ਸਰਕਾਰ ਨੂੰ ਲੈ ਕੇ ਰੋਸ਼ ਸੀਗਾ, ਪਰ ਹੁਣ ਪੰਜਾਬ ਸਰਕਾਰ ਨੂੰ ਲੈ ਕੇ ਵੀ ਰੋਸ਼ ਦੇਖਣ ਨੂੰ ਮਿਲ ਰਿਹਾ। ਪਰ ਅਜਿਹੇ ਕਿਉਂ ਹੋਇਆ, ਕੀ ਕੁਝ ਕਾਰਨ ਨੇ, ਕਿਹੜੀਆਂ ਨੀਤੀਆਂ ਨੇ ਇਹਨਾਂ ਸਭ ਦੇ ਪਿੱਛੇ? ਤੇ ਅੱਜ ਮੈਂ ਗੱਲ ਕਰਾਂਗੀ ਆਪਣੇ ਐਡੀਟੋਰੀਅਲ ਟਾਕ ਦੇ ਵਿਚਕਾਰ। ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, thank you.
ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਆਪਣੇ ਭਾਰਤੀ ਮੂਲ ਦੀ ਮਹਿਲਾ ਸੁਨੀਤਾ ਵਿਲੀਅਮਸ ਨੂੰ ਲੈ ਕੇ, ਜਿਨ੍ਹਾਂ ਨੇ ਵਿਸ਼ਵ ਭਰ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੇ ਬੜੇ ਹੀ ਸਹੀ ਸਲਾਮਤ ਤਰੀਕੇ ਨਾਲ ਧਰਤੀ ਤੇ ਵੀ ਵਾਪਸ ਆ ਚੁੱਕੇ ਨੇ। ਲੇਕਿਨ ਸਵਾਲ ਉੱਠ ਰਹੇ ਨੇ ਇਹ ਕਿ ਧਰਤੀ ਤੇ ਤਾਂ ਵਾਪਸ ਆ ਗਏ, ਉਹਨਾਂ ਨੇ ਠੀਕ ਹੈ ਮਿਸ਼ਨ ਨੂੰ ਕਾਮਯਾਬੀ ਵੀ ਮਿਲੀ ਹੈ, ਪਰ ਹੁਣ ਉਹਨਾਂ ਦੇ ਹੈਲਥ ਇਸ਼ੂਜ਼ ਬੜੇ ਹੋਣਗੇ, ਤੇ ਕਿਸ ਤਰ੍ਹਾਂ ਕੀ ਪ੍ਰਭਾਵ ਪੈ ਸਕਦਾ ਹੈ, ਕੀ ਕੀ ਉਹਨਾਂ ਦੇ ਸਿੰਪਟਮਸ ਹੋਣਗੇ ਤੇ ਕੀ ਸਾਵਧਾਨੀ ਵਰਤਣੀ ਚਾਹੀਦੀ ਹੈ?
ਜੀ ਜੀ ਬਿਲਕੁਲ। ਦੇਖੋ, ਇਹ ਜਿਹੜਾ ਆਪਾਂ ਜਦੋਂ ਉੱਥੇ ਦੇਖਦੇ ਆ ਨਾ, ਕੋਈ ਵੀ ਆਪਣਾ ਬੰਦਾ ਜਾਂਦਾ ਉੱਥੇ ਅੰਤਰਿਕਸ਼ ਦੇ ਵਿੱਚ, ਉੱਥੇ ਜ਼ਮੀਨ ਨਹੀਂ ਹੁੰਦੀ, ਜ਼ਮੀਨ ਤੇ ਨਹੀਂ ਲੇਟਿਆ ਜਾਂਦਾ ਹੁੰਦਾ, ਉਹ ਐਵੇਂ ਤੈਰਦੇ ਹਵਾ ਦੇ ਵਿੱਚ।
ਜੀ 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 ਜੀ
ਸੋ ਇਸ ਕਰਕੇ ਜਦੋਂ ਬੰਦਾ ਹਵਾ 'ਚ ਤੈਰਦਾ, ਉਹਦੀ ਜ਼ਮੀਨ ਦੇ ਨਾਲ ਅਟੈ ਬਿਲਕੁਲ ਨਹੀਂ ਘੱਟ ਜਾਂਦੀ ਆ।
ਹਮ
ਤੇ ਘੱਟੋ ਘੱਟ ਇਹ ਆਪਣੀ ਜਾਨ ਪਤਾ ਨਹੀਂ ਕਿਵੇਂ ਇਹਨਾਂ ਦੀ ਬਚ ਗਈ, ਨਹੀਂ ਤੇ ਚਾਂਸਸ ਬੜੇ ਘੱਟ ਸੀ।
ਜੀ ਬਿਲਕੁਲ। ਕਲਪਨਾ ਚਾਵਲਾ ਵੀ ਗਏ ਸੀਗੇ, ਲੇਕਿਨ ਉਹਨਾਂ ਦੇ ਨਾਲ ਚਲੋ ਮਿਸਹੈਪਨਿੰਗ ਹੋਈ, ਉਹ ਨਹੀਂ ਬਚ ਸਕੇ।
ਯੈਸ, ਐਬਸੋਲੂਟਲੀ ਰਾਈਟ.
ਤੇ ਬਹੁਤ ਵਧੀਆ ਗੱਲ ਹੈ ਕਿ ਚਲੋ ਸਹੀ ਸਲਾਮਤ ਉਹ ਵਾਪਸ ਆ ਗਏ ਨੇ। ਕਈ ਵੀਡੀਓਜ਼ ਵੀ ਸਾਹਮਣੇ ਆਈਆਂ, ਜਦੋਂ ਉਹਨਾਂ ਨੂੰ ਲੈਣ ਲਈ ਪਹੁੰਚੇ ਸੀ ਤਾਂ ਉਹਨਾਂ ਨੇ welcome ਕੀਤਾ ਬੜੀ ਖੂਬਸੂਰਤ ਤਰੀਕੇ ਦੇ ਨਾਲ।
ਹਾਂਜੀ ਹਾਂਜੀ ਹੂੰ ਹੂੰ
ਪਹਿਲਾਂ ਤਾਂ ਉਹਨਾਂ ਦੀ ਵਾਪਸੀ ਜਿਹੜੀ ਰੱਦ ਕਰ ਦਿੱਤੀ ਗਈ ਸੀਗੀ, ਕੁਝ ਖਰਾਬੀ ਹੋ ਗਈ ਸੀਗੀ ਤਕਨੀਕੀ, ਤੇ ਹੁਣ ਵਾਪਸ ਆ ਗਏ ਨੇ ਤੇ ਹੈਲਥ ਨੂੰ ਲੈ ਕੇ ਕਾਫੀ ਜ਼ਿਆਦਾ ਇਸ਼ੂ ਚੱਲ ਰਿਹਾ।
ਹੂੰ ਹੂੰ ਹੈਲਥ ਬਿਲਕੁਲ ਉਹਨਾਂ ਦੀ ਸਟ- ਬੜੀ ਜ਼ਬਰਦਸਤ ਉਹਨਾਂ ਤੇ ਕੇਅਰ ਕੀਤੀ ਜਾ ਰਹੀ ਹੈ, ਕਿਉਂਕਿ ਬਾਡੀ ਜਿਹੜੀ ਆ ਉਹਨਾਂ ਨੂੰ ਐਡਜਸਟ ਕਰਨਾ ਹੁਣ ਇੰਡੀਆ ਆਪਣੀ ਧਰਤੀ ਦੇ ਨਾਲ ਐਡਜਸਟਮੈਂਟ ਕਰਨ ਉਹਨਾਂ ਨੂੰ ਘੱਟੋ ਘੱਟ ਸੱਤਰ ਦਿਨ ਲੱਗਣਗੇ, ਸੱਠ ਤੋਂ ਸੱਤਰ ਦਿਨ।
ਜੀ ਬਿਲਕੁਲ। ਅੱਛਾ ਜੀ, ਓਕੇ ਜੀ,
ਮੈਮਰੀ ਘਟ ਜਾਂਦੀ ਹੈ, ਆਈ ਸਾਈਟ ਘਟ ਜਾਂਦੀ ਹੈ, ਭੁੱਖ ਘਟ ਜਾਂਦੀ ਹੈ, ਔਰ ਬੰਦੇ ਨੂੰ ਡੀਹਾਈਡਰੇਸ਼ਨ ਹੁੰਦੀ ਰਹਿੰਦੀ ਹੈ।
ਜੀ।
ਇਹਨੂੰ ਅਸੈਪਟ ਕਰਨ ਨੂੰ ਜਿਹੜੀ ਆਪਣੀ ਅਰਥ ਦੇ ਨਾਲ ਸ- ਘੱਟੋ ਘੱਟ ਸੱਠ ਦਿਨ ਤੋਂ ਵੱਧ ਲੱਗਣਗੇ।
ਜੀ।
So good wishes to her because she belongs to our country.
ਜੀ
ਗੁਜਰਾਤ ਤੋਂ ਬਿਲੋਂਗ ਕਰਦੇ ਆ, ਅੱਜ ਵੀ ਫੈਮਿਲੀ ਮੈਂਬਰ ਇਹਨਾਂ ਤੇ ਇੱਥੇ ਰਹਿੰਦੇ ਆ ਤੇ ਉੱਥੇ ਆਏ ਵੀ ਸੀਗੇ, ਮੰਦਰ ਹੋ ਕੇ ਵੀ ਗਏ ਆ।
ਜੀ ਜੀ
ਲੇਕਿਨ ਵਰਲਡ 'ਚ ਕਿ ਇਹਨਾਂ ਨੇ ਦਲੇਰੀ ਦਿਖਾਈ, ਰਿਸਕ ਲਿਆ। ਕੋਈ ਮਰਨਾ ਨਹੀਂ ਚਾਹੁੰਦਾ ਹੁੰਦਾ ਜਲਦੀ, ਲੇਕਿਨ ਇਹਨਾਂ ਨੇ ਆਪਣੀ ਜਾਨ ਨੂੰ ਰਿਸਕ ਲੈ ਕੇ ਬਹੁਤ ਵੱਡਾ ਨਾਮ ਕਰਤਾ, ਨਾਲ ਇਹਨਾਂ ਦੇ ਸਾਥੀ ਵੀ ਸੀਗੇ, ਉਹ ਵੀ ਆਏ ਹੈਗੇ ਆ।
ਜੀ ਬਿਲਕੁਲ। ਜੀ
ਸੋ ਸਾਨੂੰ ਵੀ ਪ੍ਰੇ ਕਰਨੀ ਚਾਹੀਦੀ, she should be healthy as much, ਜਲਦੀ ਜਲਦੀ ਹੋ ਜਾਣ, ਠੀਕ ਹੋ ਜਾਣ।
ਜੀ ਬਿਲਕੁਲ। ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਅੰਤਰਿਕਸ਼ ਜਾਣਾ ਬੜਾ ਆਸਾਨ ਹੈ ਨਾ, ਪਰ ਪ੍ਰੋਸੈਸ ਕੀ ਹੁੰਦਾ? ਕਿਉਂਕਿ ਅਸੀਂ ਜੋ ਖਬਰਾਂ ਦੇਖਦੇ ਹਾਂ ਜਾਂ ਹੋਰ ਜਿਨ੍ਹਾਂ ਨੂੰ ਵਾਧੂ ਜਾਣਕਾਰੀ ਨਹੀਂ ਹੈਗੀ, ਤਾਂ ਉਹਨਾਂ ਨੂੰ ਬੜਾ ਈਜ਼ੀ ਲੱਗਦਾ ਆ। ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਰਨਾ ਤਾਂ ਕੋਈ ਵੀ ਨਹੀਂ ਚਾਹੁੰਦਾ, ਲੇਕਿਨ ਆਪਣੇ ਕਰੀਅਰ ਦੇ ਵਿੱਚ ਅਜਿਹਾ ਕੁਝ ਕਰਨਾ ਵੀ ਮਾਣ ਵਾਲੀ ਗੱਲ ਹੁੰਦੀ ਹੈ।
ਦੇਖੋ, ਇਹਨੂੰ ਪੋਜ਼ਿਟਿਵ, ਕਈ ਬੰਦੇ ਸਪਿਰਚੁਅਲੀ ਇੰਨੇ ਸਟਰੋਂਗ ਹੁੰਦੇ ਆ, ਅਗਲੇ ਕਹਿੰਦੇ ਜਾਣਾ ਤਾਂ ਅਸੀਂ ਹੈ ਹੀ ਆ, ਅਸੀਂ ਕੋਈ ਨਾ ਕੋਈ ਚੰਗੇ ਕੰਮ ਵਾਲੇ ਪਾਸੇ ਆਪਣਾ ਰਿਸਕ ਲੈ ਲਈਏ ਥੋੜ੍ਹਾ ਜਿਹਾ।
ਜੀ ਜੀ
ਰਿਸਕ ਟੇਕਿੰਗ ਕਪੈਸਿਟੀ ਵੀ ਅੱਜ ਕੱਲ੍ਹ ਵਿਮਨ 'ਚ ਬਹੁਤ ਜ਼ਿਆਦਾ ਹੈ।
ਜੀ
ਸੋ ਇਸ ਕਰਕੇ ਇਹ ਵਿਮਨ ਉਹਨਾਂ ਚੋਂ ਸੀ, ਤਾਂ ਹੁਣ ਹੋਰ ਵੀ ਸਾਡੇ ਇੰਡੀਆ ਚੋਂ ਜਾ ਰਹੇ ਹੈਗਾ ਸ਼ੁਭਾਂਸ਼ੂ ਸ਼ੁਕਲਾ ਜੀ।
ਜੀ
ਸੋ ਇਹਨਾਂ ਨੇ ਇਹ ਜਿਹੜਾ ਅੰਤਰਿਕਸ਼ ਦੀ ਜਿਹੜੀ ਥਾਣੇਦਾਰੀ ਆ, ਉਹਦਾ ਕਬਜ਼ਾ ਉਹ ਅਮਰੀਕਾ ਕੋਲ ਗਿਆ।
ਜੀ ਜੀ ਜੀ
ਸਾਡੇ ਹੈਗੇ ਆ, ਸਾਡੀ ਸਭ ਤੋਂ ਸਸਤੀ ਟੈਕਨੋਲੋਜੀ ਆ, ਬਹੁਤ ਵਧੀਆ ਕੰਮ ਅਸੀਂ ਕਰਦੇ ਪਏ, ਲੇਕਿਨ ਜਦੋਂ ਇਹਨੂੰ ਬਚਾਉਣ ਦੀ ਵਾਰੀ ਹੈ, ਸਾਡੇ ਕੋਲ ਟੈਕਨੋਲੋਜੀ ਹੈ ਨਹੀਂ ਸੀ ਇੰਡੀਆ ਕੋਲ।
ਬਿਲਕੁਲ ਜੀ।
ਸੋ ਆਪਣੀ ਸਿੰਸੀਅਰਿਟੀ ਬਹੁਤ ਹੈ ਇਸਰੋ ਦੀ, ਆਪਣੀ ਇੰਡੀਆ ਦੀ, ਲੇਕਿਨ ਜਿਹੜਾ ਨਾਸਾ ਹੈ ਉਹ ਸਾਡੇ ਤੋਂ ਕਈ ਗੁਣਾ ਜ਼ਿਆਦਾ ਐਡਵਾਂਸ ਹੈ, ਕਿਉਂਕਿ ਉਹਨਾਂ 'ਚ ਰਿਸਕ ਟੇਕਿੰਗ ਕਪੈਸਿਟੀ ਤੇ ਡਿਸੀਜਨ ਮੇਕਿੰਗ, ਉਹ ਬੜੀ ਜਲਦੀ ਡਿਸੀਜਨ ਲੈ ਕੇ ਕੰਮ ਨੂੰ ਅੱਗੇ ਵਧਾਉਂਦੇ ਆ।
ਜੀ। ਮੈਂ ਇਹ ਵੀ ਸੁਣਿਆ ਸੀ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹੋ ਸਕਦਾ ਉਹਨਾਂ ਦੀ ਆਈ ਸਾਈਟ ਤੇ ਹਨਾ ਪੈਰਾਂ ਦੀ ਕਈ ਪ੍ਰੋਬਲਮ ਹੋ ਸਕਦੀ ਹੈ, ਤੇ ਕੀ ਉਹ ਮਤਲਬ ਕਿ ਧਰਤੀ ਤੱਕ ਚੱਲਣਾ ਫਿਰਨਾ ਵੀ ਭੁੱਲ ਜਾਂਦੇ ਨੇ, ਕੁਛ ਯਾਦਾਸ਼ਤ ਹੈ?
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ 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 ਮੈਮਰੀ ਘਟ ਜਾਂਦੀ ਹੈ, ਖਾਣੇ ਭੁੱਲ ਜਾਂਦੇ ਆਪਣੇ।
ਅੱਛਾ।
ਇਹ ਹੁਣ ਵੀ ਜਦੋਂ ਖਾਣਾ ਬਣਾਇਆ ਇਹਨਾਂ ਨੇ, ਅੰਦਰ ਹੀ ਟੈਕਨੋਲੋਜੀ ਨਾਲ ਮੀਟ ਬਣਾਇਆ ਸੀ ਇਹਨਾਂ ਨੇ, ਅੰਦਰ ਹੀ ਏ ਆਈ ਨਾਲ ਕਰਕੇ ਤਿਆਰ ਬਣਾਇਆ ਸੀਗਾ।
ਓਕੇ। ਜੀ ਜੀ ਜੀ
ਖਾਣਾ ਖਤਮ ਹੋ ਗਿਆ ਸੀ ਇਹਨਾਂ ਕੋਲ, ਤਿੰਨ ਚਾਰ ਮਹੀਨੇ ਦਾ ਖਾਣਾ ਸੀਗਾ, ਖਾ ਖਾ ਕੇ ਖਾ ਖਾ ਕੇ ਉਹਨਾਂ ਦਾ ਖਾਣਾ ਸਾਰਾ ਖਤਮ ਹੋ ਗਿਆ ਸੀਗਾ। ਆਪ ਹੀ ਇਹਨਾਂ ਨੇ ਖਾਣਾ ਪ੍ਰੋਡਿਊਸ ਅੰਦਰ ਕੀਤਾ, ਉਸ ਖਾਣੇ ਨੂੰ ਖਾ ਖਾ ਕੇ ਇਹ ਜਿੰਦੇ ਰਹੇ।
ਜੀ
ਔਰ ਓਵਰਸਟੇ ਇਹਨਾਂ ਦਾ ਕਾਫੀ ਹੋ ਚੁੱਕਾ ਸੀਗਾ।
ਜੀ
Chances were very bleak to to bring her here in, I mean, in the world, on the earth.
ਜੀ
Now the uh, this uh, NASA ਨੇ ਕਰਕੇ ਇਹਨਾਂ ਨੂੰ ਇੱਕ ਆਪਣੀ ਗ੍ਰੇਸ ਬਚਾ ਲਈ ਹੈ। ਐਂਡ ਹੈਲਥ ਪ੍ਰੋਬਲਮ ਆਉਣਗੀਆਂ, ਲੇਕਿਨ ਮੈਨੂੰ ਇਹ ਲੱਗਦਾ ਕਿ ਇਹ ਜਿਹੜੇ ਮੈਂਟਲੀ ਇੰਨੇ ਸਟਰੋਂਗ ਹੁੰਦੇ ਨਾ, ਇਹ ਲੋਕ ਇੰਨੇ ਡਰ ਡਰ ਤੋਂ ਪਰੇ ਪਰੇ ਜਾ ਚੁੱਕੇ ਹੁੰਦੇ, ਇਹਨਾਂ ਨੇ ਠੀਕ ਹੋ ਕੇ ਆ ਜਾਣਾ।
ਜੀ
And hopefully she will come to India also.
ਚਲੋ ਸਾਡੀ ਵੀ ਇਹੀ wish ਜੀ, ਸਾਡੀ ਇਹੀ ਵਿਸ਼ੇਸ ਹੈ ਕਿ ਚਲੋ ਹੈਲਥ ਵਾਈਜ਼ ਅੱਛੇ ਰਹਿਣ, ਬਲੇਸਿੰਗਸ ਹੈ।
ਹਾਂਜੀ ਹਾਂਜੀ
ਤੇ ਉੱਥੇ ਦੂਜੀ ਅਸੀਂ ਗੱਲ ਕਰਦੇ ਪਏ ਹਾਂ ਜਿੱਥੇ ਕਿ ਪੂਰੇ ਵਿਸ਼ਵ ਦੇ ਵਿੱਚ ਇੱਕ ਮਹਿਲਾ ਮੂਲ ਭਾਰਤੀ ਮੂਲ ਦੀ ਜੇ ਮਹਿਲਾ ਨੇ ਨਾਮ ਰੋਸ਼ਨ ਕੀਤਾ ਹੈ, ਤੇ ਦੂਜੇ ਪਾਸੇ ਜੋ ਪੂਰੇ ਵਿਸ਼ਵ ਦੇ ਵਿੱਚ ਅਮੀਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਬਿਲ ਗੇਟਸ ਨੂੰ ਮੰਨਿਆ ਜਾਂਦਾ ਹੈ, ਪਰ ਅੱਜ ਉਹਨਾਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ ਵਾਰਨ ਬਫੇ ਨੇ।
ਹੂੰ ਹੂੰ ਹਾਂਜੀ, ਬੜੀ ਚੰਗੀ ਗੱਲ ਲੱਗੀ ਮੈਨੂੰ ਤਾਂ ਕਿ ਇੱਕ ਪਚਾਨਵੇਂ ਇਅਰ ਓਲਡ ਬੰਦਾ ਇੰਨਾ ਦਲੇਰ, ਔਰ ਉਹਨਾਂ ਨੇ ਕਰੀਬ ਕਰੀਬ ਡੇਢ ਲੱਖ ਕਰੋੜ ਤੋਂ ਵੀ ਜ਼ਿਆਦਾ ਦੀ ਰਕਮ ਜੋੜ ਲਈ ਹੈ।
ਜੀ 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 ਬਿਲਕੁਲ। ਜੀ
ਪਿਛਲੇ ਕੁਝ ਸਾਲ ਚ।
ਜੀ ਬਿਲਕੁਲ।
ਪਚਾਨਵੇਂ ਦੀ ਏਜ, ਰਿਸਕ ਕਪੈਸਿਟੀ ਜ਼ਿਆਦਾ, ਵਿਜ਼ੂਅਲ ਬਹੁਤ ਜ਼ਿਆਦਾ, ਬੜੀ ਜਲਦੀ ਬਿਜ਼ਨਸ ਨੂੰ ਇਵੈਲੂਏਟ ਕਰ ਲੈਂਦੇ ਆ, ਉਹ ਫੈਸਲਾ ਲੈਂਦੇ ਆ ਫਟਾਫਟ।
ਜੀ ਜੀ
ਲੈਂਦੇ ਵੀ ਤਾਂ ਕਿ ਇਹਨੇ ਫਿਰ ਆਪਣੇ ਜਿਹੜੇ ਅੰਡੇ ਆ ਇੱਕ ਇੱਕ ਉਹਦੇ ਚ ਟੋਕਰੀ 'ਚ ਨਹੀਂ ਰੱਖਦੇ ਲੋਕ।
ਜੀ
ਜਿਹੜਾ ਕੋਈ ਇਨਵੈਸਟਮੈਂਟ ਹੈ, ਇਹਨਾਂ ਨੇ ਹਰ ਜਗ੍ਹਾ ਕਰੀ ਜਾਣੀ ਥੋੜੀ ਥੋੜੀ ਥੋੜੀ।
ਜੀ।
ਸੋ ਇਹ ਸਟਾਕ ਐਕਸਚੇਂਜ ਦਾ ਵਰਲਡ ਦਾ ਇੱਕ ਵਕਤ ਕਿੰਗ ਕਿਹਾ ਜਾਂਦਾ ਇਹਨਾਂ ਨੂੰ।
ਜੀ।
ਇਹਨਾਂ ਦਾ ਇੱਕ ਦੋਸਤ ਵੀ ਸੀ, ਉਹਨਾਂ ਦੀ ਡੈਥ ਹੋ ਗਈ ਅਠਾਨਵੇਂ ਸਾਲ ਦੀ ਉਮਰ 'ਚ, ਔਰ ਅੱਜ ਵੀ ਇਹਨਾਂ ਦੇ ਜਿਹੜੇ ਕੰਮ ਅਠਾਈ ਸਾਲ ਵਾਲੇ ਲੜਕੇ ਦੇ ਆ, ਔਰ ਅਮੀਰ ਆਪਣੇ ਅਮੀਰਾਂ ਦੀ ਲਿਸਟ ਛੇਵੇਂ ਨੰਬਰ ਤੇ ਆ ਚੁੱਕੇ ਆ, ਔਰ ਯੰਗਸਟਰ ਬੜੇ ਧਿਆਨ ਨਾਲ ਇਹਨਾਂ ਨੂੰ ਸੁਣਦੇ ਆ।
ਜੀ ਜੀ ਬਿਲਕੁਲ।
ਸਾਡਾ ਇੰਡੀਆ ਤਾਂ ਬਹੁਤ ਹੀ ਸੁਣਦਾ ਕਿ ਬਫੇ ਸਾਹਿਬ ਦੀ ਐਡਵਾਈਸ ਲੈ ਲਈਏ।
ਜੀ ਬਿਲਕੁਲ, ਕਿਉਂਕਿ ਹਰ ਇੱਕ ਨੂੰ ਹਰ ਇੱਕ ਨੂੰ ਅਮੀਰ ਬਣਨ, ਛੇਤੀ ਬਣਨ ਦੀ ਚਾਹਤ ਵੀ ਹੈਗੀ ਹੈ, ਤਾਂ ਉਸ ਨੂੰ ਬੜੇ ਧਿਆਨ ਨਾਲ ਪੜ੍ਹ ਵੀ ਰਹੇ ਨੇ, ਰੀਡ ਵੀ ਕਰ, ਸੁਣ ਵੀ ਰਹੇ ਨੇ ਕਿ ਪਚਾਨਵੇਂ ਈਅਰ ਓਲਡ ਦੇ ਵਿੱਚ ਵੀ ਇੰਨਾ ਵੱਡਾ ਅਚੀਵਮੈਂਟ ਜਿਹੜੀ ਹੈ ਹਾਸਲ ਕਰਨੀ ਵੱਡੀ ਗੱਲ ਹੈ।
ਹਾਂਜੀ, ਦੇਖੋ, ਕੁਝ ਚੰਗਾ ਕੀਤਾ ਤਾਂ ਹੀ ਉਹ ਵਰਲਡ ਮੰਨਦਾ ਵਾ ਨਾ।
ਜੀ ਬਿਲਕੁਲ।
He is not in the news for the wrong reasons.
ਜੀ
ਕੋਈ ਬਦਮਾਸ਼ੀ ਕਰ ਲਈ, ਕਿਸੇ ਨੂੰ ਮਰਵਾਤਾ, ਸਕੈਮ ਕਰ ਲਿਆ, ਉਹ ਨਹੀਂ ਕਰ ਰਿਹਾ।
ਜੀ ਬਿਲਕੁਲ
ਬਿਜ਼ਨਸ ਕਰ ਰਿਹਾ, ਲੋਕਾਂ ਨੂੰ ਦੱਸ ਵੀ ਰਿਹਾ ਕਿ ਇਸ ਤਰੀਕੇ ਬਿਜ਼ਨਸ ਕਰੋਗੇ, you will be more successful.
ਬਿਲਕੁਲ।
So we should appreciate Mister Buffett.
ਜੀ, ਇਹਦੇ ਨਾਲ ਹੀ ਗੱਲ ਕਰਾਂਗੇ ਹੁਣ ਆਪਣੇ ਸੂਬੇ ਦੀ, ਕਿਉਂਕਿ ਤੇਰਾਂ ਚੌਦਾਂ ਮਹੀਨੇ ਤੋਂ ਲਗਾਤਾਰ ਧਰਨੇ ਤੇ ਕਿਸਾਨ ਬੈਠੇ ਸੀਗੇ ਤੇ ਬਹੁਤ ਔਖਾ ਹੋ ਰਿਹਾ ਸੀਗਾ। ਕੇਂਦਰ ਸਰਕਾਰ ਗੱਲਾਂ ਨਹੀਂ ਮੰਨ ਰਹੀ ਸੀ, ਮੀਟਿੰਗਾਂ ਹੁੰਦੀਆਂ ਨੇ ਤੇ ਬੇਸਿੱਟਾ ਰਹਿੰਦੀਆਂ ਨੇ, ਤੇ ਜਿਹੜਾ ਧਰਨਾ ਕੇਂਦਰ ਸਰਕਾਰ ਚੁਕਵਾ ਨਹੀਂ ਸਕੀ ਉਹ ਪੰਜਾਬ ਸਰਕਾਰ ਨੇ ਕੱਲ ਦੋ ਕੁ ਮਿੰਟਾਂ ਦੇ ਵਿੱਚ ਉਠਵਾ ਦਿੱਤਾ ਹੈ। ਪਰ ਹੁਣ ਕੇਂਦਰ ਸਰਕਾਰ ਦੇ ਖਿਲਾਫ ਠੀਕ ਹੈ ਰੋਸ ਪ੍ਰਦਰਸ਼ਨ ਸੀਗਾ, ਹੁਣ ਪੰਜਾਬ ਸਰਕਾਰ ਨੂੰ ਲੈ ਕੇ ਵੀ ਹੈਗਾ ਕਿਸਾਨਾਂ ਦੇ ਵਿਚਕਾਰ ਰੋਸ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਸਭ ਦੇ ਪਿੱਛੇ ਇੱਕ ਵੱਡੀ ਰਾਜਨੀਤੀ ਵੀ ਖੇਡੀ ਜਾ ਰਹੀ ਹੈ।
ਇਸ ਇਹ ਦੋ ਗਲਤ ਬੰਦੇ ਕਦੇ ਸਹੀ ਨਹੀਂ ਨਾ ਹੋ ਸਕਦੇ।
ਜੀ।
Two wrongs don't make one right.
ਹਮ
So ਇਹ ਇਹਦੇ ਚ ਗਲਤੀ ਹੈ ਨਾ ਸੋਚੋ ਕਿ ਭਗਵੰਤ ਮਾਨ ਦੀ ਇਕੱਲੇ ਦੀ ਹੈ ਜਾਂ ਉਹ ਉਹ ਸੁੱਚੇ ਨੇ ਦਿੱਲੀ ਵਾਲੇ।
ਹਮ ਜੀ।
ਇਹ ਕਿਤੇ ਨਾ ਕਿਤੇ game is being played behind the curtain. ਪਰਦੇ ਦੇ ਪਿੱਛੇ ਕੋਈ ਗੇਮ ਹੋ ਰਹੀ ਹੈ। ਹਲੇ ਆਮ ਲੋਕਾਂ ਨੂੰ ਤਾਂ ਪਤਾ ਲੱਗੂਗਾ ਜੋ ਥੈਲੇ ਚੋਂ ਬਿੱਲੀ ਬਾਹਰ ਆਏਗੀ।
ਜੀ ਜੀ।
ਸੋ ਇਸ ਕਰਕੇ ਇਹ ਵੀ ਹੋ ਸਕਦਾ ਕਿ ਮਾਨ ਸਾਹਿਬ ਤੇ ਕੋਈ ਪ੍ਰੈਸ਼ਰ ਕਿਸੇ ਵੱਲੋਂ ਪਾਇਆ ਗਿਆ ਹੋਵੇ, ਤੂੰ ਇਹਦੇ ਚੱਕ ਦੇ।
ਜੀ।
ਇਹਨਾਂ ਨੇ ਚੱਕਣ ਦੇ ਪਿੱਛੇ ਉਹਨਾਂ ਦਾ ਧਰਨੇ ਖਤਮ ਕਰਕੇ, ਧਰਨਾ ਤਾਂ ਕਰਦਾ ਹੋ ਚੁੱਕਾ ਸੀ, ਡਿਮ ਪੈ ਚੁੱਕਾ। ਤੁਸੀਂ ਆਪ ਵੀ ਮੈਨੂੰ ਦੋ ਚਾਰ ਵਾਰੀ ਦੱਸ ਚੁੱਕੇ, ਹੁਣ ਟੌਪਿਕ ਡਿਮ ਹੋਈ ਜਾ ਰਿਹਾ।
ਜੀ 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 ਬਿਲਕੁਲ, ਕਿਉਂਕਿ ਬਹੁਤ ਲੋਕੀ ਪਰੇਸ਼ਾਨ ਸੀਗੇ। ਇਹ ਕਹਿ ਰਹੇ ਨੇ ਕਿ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਪੰਜਾਬ ਸਰਕਾਰ ਨੇ ਇਹ ਡਿਸੀਜਨ ਲਿਆ, ਕਿਉਂਕਿ ਕੇਜਰੀਵਾਲ ਦਾ ਪਿੱਛੋਂ ਪ੍ਰੈਸ਼ਰ ਵੀ ਸੀਗਾ ਵੀ ਅੱਗੋਂ ਰਾਜ ਸਭਾ ਦੀ ਸੀਟ ਦੇ ਲਈ ਐਫਰਟ ਕਰ ਰਹੇ ਨੇ।
ਦੇਖੋ, ਰਾਜ ਸਭਾ ਦੀ ਜਿਹੜੀ ਸੀਟ ਚੁਣੀ ਜਾਣੀ ਆ, ਉਹ ਆਮ ਬੰਦੇ ਨੇ ਵੋਟ ਨਹੀਂ ਪਾਣੀ ਹੁੰਦੀ, ਐਮਐਲਏ ਨੇ ਪਾਣੀ ਹੁੰਦੀ ਆ।
ਜੀ ਬਿਲਕੁਲ ਬਿਲਕੁਲ।
ਉਹ ਚਲੋ ਇੱਕ ਡਿਫਰੈਂਟ ਇਸ਼ੂ ਆ। ਇੱਕ ਲੁਧਿਆਣੇ 'ਚ ਰਾਜ ਸਭਾ ਦੇ ਮੈਂਬਰ ਉਹ ਚੋਣ ਲੜਨ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਹੋ ਸਕਦਾ ਉਹਦਾ ਵੀ ਕੋਈ ਹੱਥ ਹੋਵੇ।
ਜੀ।
ਲੇਕਿਨ ਇਹ ਦੂਰ ਅੰਦੇਸ਼ੀ ਵਾਲਾ ਸਟੈਪ ਨਹੀਂ। ਇੱਕ ਸੀਟ ਪਿੱਛੇ ਤੁਸੀਂ ਸਾਡੀ ਜਿਹੜੀ ਇੰਨੀ ਸੈਂਸਿਟਿਵ ਸਟੇਟ ਆ, ਇੱਥੇ ਕਈ ਸਾਲ ਕਤਲ ਹੁੰਦੇ ਰਹੇ, ਵੀਹ ਸਾਲ ਇੰਨੇ ਹਾਲਾਤ ਖਰਾਬ ਹੁੰਦੇ ਰਹੇ ਸੰਨ ਅਠੱਤਰ ਤੋਂ ਬਾਅਦ।
ਜੀ ਜੀ
ਸੋ ਇਹ ਸੈਂਸਿਟਿਵ ਮੂਡ ਹੁੰਦੀ ਹੈ ਜਿਹਦੇ 'ਚ ਸਾਰੇ ਧਿਰ ਖੁਸ਼ ਰਹਿਣ, ਸਾਰਿਆਂ ਦੀਆਂ ਬਹਿ ਕੇ ਗੱਲਾਂ।
ਬਿਲਕੁਲ
ਹਰ ਵਕਤ ਪੋਲਿਟਿਕਸ ਥੋੜੀ ਕਰੀਦੀ ਹੁੰਦੀ ਹੈ।
ਬਿਲਕੁਲ
Every time politics, it's a pure politics, it's not a sincere mood. ਅੱਜ ਉਹਨੂੰ ਖੁਸ਼ ਕਰਤਾ, ਕੱਲ ਉਹਨੂੰ ਖੁਸ਼ ਕਰਤਾ, ਕੱਲ ਨੂੰ ਕਹਿ ਦੇਣਗੇ। ਹਰ ਸਟੇਟਮੈਂਟ ਉਹਦਾ ਬੈਕਆਊਟ ਕਰ ਜਾਂਦੇ ਆਮ ਆਦਮੀ ਪਾਰਟੀ ਵਾਲੇ। ਕਿੰਨੀਆਂ ਇਹਨਾਂ ਦੀ ਸਟੇਟਮੈਂਟ ਤੁਸੀਂ ਵੀ ਗਿਣਾਈਆਂ ਮੈਨੂੰ, ਕਹਿੰਦੇ ਸੀ ਅਸੀਂ ਗਾੜੀ ਨਹੀਂ ਲੈਂਗੇ, ਅਸੀਂ ਆਹ ਨਹੀਂ ਲਾਂਗੇ।
ਜੀ
ਕੱਲ੍ਹ ਹੀ ਇਹਨਾਂ ਨੇ ਸ਼ਰਾਬ ਤੋਂ ਪੰਜ ਸੌ ਕਰੋੜ ਰੁਪਏ ਕਮਾ ਲਿਆ ਮੋਹਾਲੀ ਤੋਂ।
ਜੀ ਬਿਲਕੁਲ।
ਸੋ ਇਸ ਕਰਕੇ it's not a mature move, ਬਿਲਕੁਲ ਨਹੀਂ। ਇਹਨੂੰ ਬਹੁਤ ਜ਼ਿਆਦਾ ਮੈਂ ਮੈਚੁਰ ਮੂਵ ਨਹੀਂ ਮੰਨਦਾ ਕਿ ਅਸੀਂ ਉਹਨਾਂ ਨੂੰ ਦੱਬਤਾ। ਦੱਬਿਆ ਵੀ ਤਾਂ ਪਹਿਲੇ ਤੇ ਗੱਲ ਤੋਂ ਜ਼ਿਆਦਾ ਗਿਣਤੀ 'ਚ ਹੈ ਹੀ ਨਹੀਂ ਸੀ, ਉਹਨਾਂ ਦੀ ਗਿਣਤੀ ਬਹੁਤ ਥੋੜੀ ਸੀ, ਇਹਨਾਂ ਦੀ ਫੋਰਸ ਛੇ ਗੁਣਾ ਜ਼ਿਆਦਾ ਸੀ।
ਜੀ ਜੀ
ਉਹਨਾਂ ਤੇ ਸਪਾਈ ਕਰਕੇ ਨਿਗਾਹ ਰੱਖ ਕੇ, ਜਿਵੇਂ ਬਲੋਚਿਸਤਾਨ 'ਚ ਨਿਗਾਹ ਰੱਖੀ ਦੀ ਕੋਈ ਆਇਆ ਨਹੀਂ, ਉਹ ਦੋ ਦੁਸ਼ਮਣ ਥੋੜੀ ਸਾਡੇ, ਉਹ ਨਾ ਉਹ ਉਹ ਦੁਸ਼ਮਣ ਨਾ ਹੀ ਸਾਡੇ ਆਹ ਦੁਸ਼ਮਣ ਹੈ ਵਪਾਰੀ। ਦੋਨਾਂ ਨੂੰ ਬੈਲੈਂਸ ਕਰਕੇ ਚੱਲਿਆ ਜਾਂਦਾ। ਮੈਚੁਰ ਤਰੀਕਾ ਇਹ ਹੁੰਦਾ, ਐਕਸਾਈਟਡਮੈਂਟ ਨਾਲ ਆਹ ਕਰ ਦੋ ਜੀ ਉਹ ਕਰ ਦੇ, ਚੰਗੇ ਤਰੀਕੇ ਨਹੀਂ ਹੈਗੇ। ਬੁਲਡੋਜ਼ਰ ਚਲਾ ਦੋ ਜੀ, ਬੁਲਡੋਜ਼ਰ ਕੋਈ ਗਲਤ ਗੱਲ ਹੈ?
ਜੀ
ਉਹਨੇ ਕਿਸਾਨਾਂ ਤੇ ਬੁਲਡੋਜ਼ਰ ਚਲਾਇਆ ਹੁਣ, this is illegal. ਖੈਰ, ਪ੍ਰੋਟੈਸਟ ਕਰਨ ਦਾ ਰਾਈਟ ਕਿਸਾਨਾਂ ਨੂੰ ਵੀ ਸੀਗਾ, ਵਪਾਰੀਆਂ ਨੂੰ ਵੀ ਹੈਗਾ, ਉਹ ਵੀ ਕਰਦੇ ਰਹਿੰਦੇ ਟਾਈਮ ਟੂ ਟਾਈਮ।
ਜੀ ਜੀ
ਇਹ ਤਰੀਕਾ ਜਿਹੜਾ ਮੂਵ ਹੈ, ਨੁਕਸਾਨ ਕਰੇਗਾ ਸੂਬੇ ਨੂੰ।
ਬਿਲਕੁਲ। ਇਸ ਨੂੰ ਲੈ ਕੇ ਕਈ ਰਾਜਨੀਤਿਕ ਵਿਧਾਇਕ ਨੇ, ਨੇਤਾ ਨੇ, ਸਭ ਦੇ ਰਿਐਕਸ਼ਨ ਆਉਂਦੇ ਪਏ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਲੈ ਕੇ ਬੋਲ ਰਹੇ ਨੇ, ਤੰਜ ਕੱਸ ਰਹੇ ਨੇ। ਰਾਜਾ ਵੜਿੰਗ ਜੀ ਦਾ ਵੀ ਬਿਆਨ ਆਇਆ, ਉਹਨਾਂ ਨੇ ਸੰਸਦ ਦੇ ਬਾਹਰ ਵੀ ਧਰਨਾ ਦਿੱਤਾ, ਪ੍ਰਦਰਸ਼ਨ ਕੀਤਾ ਉੱਥੇ। ਕੀਤੀ ਉਹਨਾਂ ਨੇ ਗੱਲ ਕਿ ਜੋ ਵੀ ਹੋਇਆ ਪੰਜਾਬ ਸਰਕਾਰ ਨੇ ਗਲਤ ਕੀਤਾ ਕਿਸਾਨਾਂ ਦੇ ਨਾਲ, ਵੀ ਉਹ ਤਾਂ ਆਪਣੀ ਮੰਗਾਂ ਮੰਨਦੇ ਸੀਗੇ ਪਰ ਤੁਸੀਂ ਗੇ ਡਬਲ ਗੇਮ ਖੇਡ ਗਏ।
ਠੀਕ ਹੈ, ਕਾਂਗਰਸ ਤੇ ਆਪਣੀ ਸਟੇਟਮੈਂਟ ਤਾਂ ਦੇਣੀ ਹੈ, ਕਿਸਾਨਾਂ ਨੂੰ ਪਲੀਜ਼ ਕਰਨਾ ਹੈ।
ਹੂੰ ਜੀ
ਠੀਕ ਹੈ, ਸਟੇਟਮੈਂਟ ਦੇ ਬੀਜੇਪੀ ਦੇ ਜਿਹੜੇ ਲੀਡਰਸ ਹੈਗੇ ਆ, ਉਹਨਾਂ ਨੇ ਵੀ ਤਾਂ ਸਟੇਟਮੈਂਟ ਦਿੱਤੀ ਹੈ ਨਾ।
ਬਿਲਕੁਲ।
ਗਰੇਵਾਲ ਸਾਹਿਬ ਹੈਗੇ ਆ, ਆਪਣਾ ਬਿੱਟੂ ਸਾਹਿਬ ਵੀ, ਉਹ ਵੀ ਅਗੇਂਸਟ ਬੋਲਦੇ ਪਏ ਆ ਆਮ ਆਦਮੀ ਪਾਰਟੀ ਦੇ।
ਜੀ
ਲੇਕਿਨ ਆਮ ਬੰਦੇ ਨੂੰ ਗੱਲ ਸਮਝਣ ਦੀ ਲੋੜ ਆ, ਇਹ ਕਿਤੇ ਉਹ ਥੀਏਟਰ ਵਾਲੀ ਲੜਾਈ ਤਾਂ ਨਹੀਂ ਹੈਗੀ ਕਿਤੇ।
ਜੀ ਬਿਲਕੁਲ।
ਉੱਦਾਂ ਲੜੀ ਜਾਂਦੇ ਪਏ ਆਪਾਂ, ਸਿੰਸੀਅਰ ਕੋਈ ਵੀ ਨਹੀਂ, ਮੈਚੁਰਿਟੀ ਲੈਵਲ ਕਿਸੇ ਦਾ ਵੀ ਲੱਗਦਾ ਹੋਵੇ ਮੈਨੂੰ।
ਸਿੰਸੀਅਰ ਕੋਈ ਵੀ ਬਿਲਕੁਲ।
ਸੋ ਇਸ ਕਰਕੇ ਇਹ ਪੰਜਾਬ ਵਾਸਤੇ ਖਤਰਨਾਕ ਗੱਲ ਹੈ। ਤੋੜ ਭੰਨ ਮਾਰ ਦੋ ਜੀ, ਬਲਡੋਜ਼ਰ ਚਲਾ ਦਿਓ ਜੀ, ਗਰੀਬਾਂ ਨੂੰ ਘਰੋਂ ਫੜ ਲਓ, ਜਨਾਨੀਆਂ ਨੂੰ ਸੜਕਾਂ ਤੇ ਘੜੀਸ ਲਓ, ਇਹ ਗੱਲਾਂ ਕਦੇ ਬਰਦਾਸ਼ਤ ਹੋਣੀਆਂ ਨਹੀਂ।
ਜੀ।
ਬੰਬ ਬਣ ਕੇ ਦੁਬਾਰਾ ਇਹਨਾਂ ਦਾ ਗਲਤੀ ਅਸਰ ਸਮਾਜ ਤੇ ਪਏਗਾ। Should we should not accept it. I at least I don't accept these moves.
Thank you so much sir ਕਿ ਤੁਸੀਂ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੇ ਦਰਸ਼ਕ ਜਿਹੜੇ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਜੇਕਰ ਸਾਡੀ ਜਾਣਕਾਰੀ ਤੁਹਾਨੂੰ ਪਸੰਦ ਆਈ ਹੈ ਜਾਂ ਇਸ ਪ੍ਰੋਗਰਾਮ ਦੇ ਤਹਿਤ ਜੋ ਵੀ ਪੁਆਇੰਟ ਅਸੀਂ ਡਿਸਕਸ ਕੀਤੇ ਹੈ, ਤੁਹਾਡੇ ਵੀ ਆਪਣੇ ਕੋਈ ਵਿਚਾਰ ਹੋਣ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਤੁਹਾਡੇ ਵਿਚਾਰਾਂ ਨੂੰ ਅਸੀਂ ਜਨਤਕ ਕਰ ਸਕਦੇ ਹਾਂ। ਸਾਨੂੰ ਦਿਓ ਇਜਾਜ਼ਤ, ਧੰਨਵਾਦ।